ਸ੍ਰੀ ਵਾਹਿਗੁਰੂ ਸਾਹਿਬ ਜੀ ਸੂਰਤ ਮਹਲਾ ਪੰਜਵਾ ਆਗੇ ਸੁਖ ਮੇਰੇ ਪਿਤਾ ਆਛੈ ਆਨੰਦ ਪ੍ਰਭ ਕੀਤਾ ਪਰਮੇਸ਼ਰ ਗੰਤ ਬਣਾਈ ਫਿਰ ਦੌਲਤ ਖਤ ਹੋ ਨਾ ਨੰਦ ਪ੍ਰਭ ਕੀਤਾ ਪਰਮੇਸ਼ਰ ਬਣਤ ਬਣਾਈ ਫਿਰ ਦولت ਤਤੋ ਨਾਹੀ ਸਾਜੇ ਸਾਹਿਬ ਸਿਉ ਮਨ ਮੰਨਿਆ ਹਰ ਸਰਬ ਨਿਰੰਤਰ ਜਾਣਿਆ ਰਹਾ ਸਭ ਜੀ ਤੇਰੇ ਦਿਆਲਾ ਆਪਣੇ ਭਗਤ ਘਰੇ ਪਤਵਾਲਾ ਹਜਰਜ ਤੇਰੀ ਕਢਿਆਈ ਨਿਤਨੰਦਕ ਨਾਮ ਦਿਆਈ ਸਭ ਜੀ ਤੇਰੇ ਦਿਆਨ ਆਪਣੇ ਭਗਤ ਕਰਹਿ ਪ੍ਰਤਪਨ ਹਜਰਜ ਤੇਰੀ ਕਢਿਆਈ ਨਿਤਨੰਦਕ ਨਾਮ ਦਿਆਈ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤ